BJP ਨੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਅਸੀਂ ਇਹਨਾਂ ਨੂੰ ਇੱਥੇ ਪਿੰਡਾਂ 'ਚ ਨਹੀਂ ਜਾਣ ਦੇਣਾ, ਸ਼ਹਿਰਾਂ 'ਚ ਆਉਣ ਦੇਣਾ ਹੈ, ਕਿਉਂਕਿ ਇਹਨਾਂ ਇਹ ਕਿਸਾਨਾਂ ਦੀ ਕਾਤਲ ਸਰਕਾਰ ਹੈ, ਲੋਕ ਵਿਰੋਧੀ ਸਰਕਾਰ ਹੈ। ਇਹ 10 ਸਾਲ ਤੋਂ ਸਾਡੇ ਨਾਲ ਧੋਖਾ ਕਰਦੇ ਆਏ ਨੇ, ਧੋਖੇਬਾਜ਼ੀ ਕਰਦੇ ਆਏ ਆ।
ਮਹਾਰਾਣੀ ਪ੍ਰਨੀਤ ਕੌਰ, ਮਹਾਰਾਣੀ ਪ੍ਰਨੀਤ।
ਮਹਾਰਾਣੀ ਪ੍ਰਨੀਤ ਕੌਰ ਮੁਰਦਾਬਾਦ। ਵੀਰ ਜੀ, ਜਿਹੜੇ ਸਰਕਾਰਾਂ ਨੇ ਕਾਂਗਰਸ ਲੁੱਟੇ ਨੇ ਕਿਸਾਨ ਪੰਜਾਬ, ਅੱਜ ਉਹ ਬੀਜੇਪੀ ਨੂੰ ਜੁਆਇਨ ਕਰਕੇ ਦੁਬਾਰਾ ਨਵੇਂ ਝੁੱਗੇ ਪਾ ਕੇ।
ਅੱਜ ਸਾਨੂੰ ਪਹਿਲਾਂ ਹੀ ਸੰਯੁਕਤ ਮੋਰਚੇ ਨੇ ਕਿਹਾ ਹੋਇਆ ਵੀ ਜਿੱਥੇ ਵੀ ਬੀਜੇਪੀ ਦੇ ਕੋਈ ਵੀ ਲੀਡਰ ਆਉਂਦਾ ਹੈ, ਉਹਨੂੰ ਰੋਕਣਾ ਆਪਾਂ। ਸਾਡੇ ਜਿਹੜੇ ਕਿਸਾਨ ਦਿੱਲੀ ਜਾ ਰਹੇ ਸੀ, ਦਿੱਲੀ ਨੂੰ ਅਸੀਂ ਢਾਉਣਾ ਨਹੀਂ ਸੀ। ਇਹਨਾਂ ਨੇ ਕਿੱਲ ਕੱਢ ਕੇ ਸਾਡੇ ਕਿਸਾਨਾਂ ਤੇ ਲਾਠੀ ਚਾਰਜ ਕੀਤਾ ਹੈ ਤੇ ਸਾਡੇ 400 ਕਿਸਾਨ ਜਿਹੜਾ ਉਹ ਫੱਟੜ ਹੋਇਆ ਹੈ। ਇੱਕ ਸ਼ੁਭਕਰਨ ਨੂੰ ਸਿੱਧੀ ਗੋਲੀਆਂ ਮਾਰ ਕੇ ਉਹਨੂੰ ਸ਼ਹੀਦ ਕੀਤਾ ਹੈ। ਇਸ ਕਰਕੇ ਸਾਡੀ ਇਹ ਕਾਤਲ ਸਰਕਾਰ ਹੈ ਵੀ ਅਸੀਂ ਕਿਸਾਨ ਨਾਲ ਜਬ MSP ਦੀ ਗਰੰਟੀ 23 ਫਸਲਾਂ ਦੀ ਦੇਵਾਂਗੇ, ਕਮੇਟੀ ਬਣਾ ਕੇ ਕਿਸਾਨਾਂ ਮਰਜ਼ਾ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਾਂਗੇ। ਕਿਸੇ ਸਾਰੀਆਂ ਗੱਲਾਂ ਤੋਂ ਬੀਜੇਪੀ ਸਰਕਾਰ ਮੁੱਕਰੀ ਹੈ।
ਵੀ ਪਹਿਲਾਂ ਰਾਜਾ ਜਦੋਂ ਮੁੱਖ ਮੰਤਰੀ ਬਣਿਆ ਤਾਂ ਉਹਨੇ ਮਹਾਰਾਜ ਦੇ ਗੁਟਕਾ ਸਾਹਿਬ ਦੀ ਨੇਮ ਚੱਕ ਕੇ ਮਹਾਰਾਜ ਨੂੰ ਮੱਥੇ ਨਾਲ ਲਾਇਆ ਤੇ ਮੁਕਤਸਰ ਦੀ ਧਰਤੀ ਵੱਲ ਮੂੰਹ ਕਰਿਆ, ਗੁਰੂ ਮਹਾਰਾਜ ਵੱਲ, ਵੀ ਮੈਂ ਪੂਰਨ ਤੌਰ ਤੇ ਕਿਸਾਨੀ ਦਾ ਕਰਜ਼ਾ ਮਾਫ ਕਰਾਂਗਾ, ਪੂਰਨ ਤੌਰ ਤੇ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਕਰਾਂਗਾ, ਮੈਂ ਰੁਜ਼ਗਾਰ ਲੈ ਕੇ ਆਵਾਂਗਾ। ਲੇਕਿਨ ਉਹ ਜਿੰਨੇ ਵੀ ਵਾਅਦੇ ਇਹਨੇ ਮਹਾਰਾਜ ਦੀ ਨੇਮ ਖਾ ਕੇ ਕਰੇ ਸੀ, ਪਰ ਹੋਇਆ ਕੀ, ਰਾਜੇ ਨੇ ਗਦਾਰੀ ਕੀਤੀ।
ਹਾਂਜੀ ਗੁਰਨਾਮ ਸਿੰਘ ਜੀ, ਇਹ ਤੁਸੀਂ ਅਜੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਕੀ ਵਜ੍ਹਾ ਹੈ ਜੀ ਇਹਦੀ?
ਇਹਦੀ ਵਜ੍ਹਾ ਇਹੀ ਹੈ ਵੀ ਪਹਿਲਾਂ ਰਾਜਾ ਜਦੋਂ ਮੁੱਖ ਮੰਤਰੀ ਬਣਿਆ ਤਾਂ ਉਹਨੇ ਮਹਾਰਾਜ ਦੇ ਗੁਟਕਾ ਸਾਹਿਬ ਦੀ ਨੇਮ ਚੱਕ ਕੇ ਮਹਾਰਾਜ ਨੂੰ ਮੱਥੇ ਨਾਲ ਲਾਇਆ ਤੇ ਮੁਕਤਸਰ ਦੀ ਧਰਤੀ ਵੱਲ ਮੂੰਹ ਕਰਿਆ, ਗੁਰੂ ਮਹਾਰਾਜ ਵੱਲ, ਵੀ ਮੈਂ ਪੂਰਨ ਤੌਰ ਤੇ ਕਿਸਾਨੀ ਦਾ ਕਰਜ਼ਾ ਮਾਫ ਕਰਾਂਗਾ, ਪੂਰਨ ਤੌਰ ਤੇ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਕਰਾਂਗਾ, ਮੈਂ ਰੁਜ਼ਗਾਰ ਲੈ ਕੇ ਆਵਾਂਗਾ। ਲੇਕਿਨ ਉਹ ਜਿੰਨੇ ਵੀ ਵਾਅਦੇ ਇਹਨੇ ਮਹਾਰਾਜ ਦੀ ਨੇਮ ਖਾ ਕੇ ਕਰੇ ਸੀ, ਲੋਕਾਂ ਨੇ ਯਕੀਨ ਕਰ ਲਿਆ ਵੀ ਮਹਾਰਾਜ ਤੋਂ ਉੱਤੇ ਕੋਈ ਚੀਜ਼ ਨਹੀਂ, ਵੀ ਰਾਜਾ ਮਹਾਰਾਜ ਦੀ ਨੇਮ ਖਾਂਦਾ, ਇਹਨੂੰ ਆਪਾਂ ਵੋਟਾਂ ਪਾਓ, ਇਹਨੂੰ ਮੁੱਖ ਮੰਤਰੀ ਬਣਾਓ, ਇਹ ਸਾਡੇ ਵਾਅਦੇ ਪੂਰੇ ਕਰੇਗਾ।
ਲੇਕਿਨ ਲੋਕਾਂ ਨੇ ਆਪਣਾ ਜਿਹੜਾ ਕਰਜ਼ਾ ਸੀ ਉਹ ਭਰਨਾ ਬੰਦ ਕਰਤਾ। ਰਾਜੇ ਦੇ ਵਿਸ਼ਵਾਸ ਕਰਕੇ ਵੀ ਇਹਨੇ ਮਹਾਰਾਜ ਦਾ ਨੇਮ ਖਾਧਾ ਹੈ। ਪਰ ਹੋਇਆ ਕੀ, ਰਾਜੇ ਨੇ ਗਦਾਰੀ ਕੀਤੀ, ਇੱਕ ਵੀ ਵਾਅਦਾ ਨਹੀਂ ਪੁਗਾਇਆ ਤੇ ਲੋਕਾਂ ਨੇ ਆਪਣੀਆਂ ਜ਼ਮੀਨਾਂ ਵੇਚ ਕੇ ਜਿਹੜਾ ਇਕੱਠਾ ਹੋਇਆ ਕਰਜ਼ਾ ਉਹ ਭਰਿਆ ਤੇ ਕਿਸਾਨੀ ਬਰਬਾਦ ਹੋ ਗਈ। ਉਹਦੀ ਜ਼ਿੰਮੇਵਾਰੀ ਰਾਜੇ ਦੀ ਹੈ। ਤੇ ਅੱਜ ਉਹੀ ਰਾਜੇ ਦੇ ਘਰ ਵਾਲੀ ਮਹਾਰਾਣੀ ਪ੍ਰਨੀਤ ਕੌਰ ਮੁਰਦਾਬਾਦ।
ਹਾਂਜੀ, ਅੱਜ ਤੇ ਪ੍ਰਨੀਤ ਕੌਰ ਦਾ ਕਿਸਾਨ ਜਥੇਬੰਦੀਆਂ ਨੇ ਵਿਰੋਧ ਕੀਤਾ ਹੈ, ਉਹਦੇ ਬਾਰੇ ਤੁਸੀਂ ਕੀ ਕਹੋਗੇ ਸਰ?
ਅੱਜ ਸਾਨੂੰ ਪਹਿਲਾਂ ਹੀ ਸੰਯੁਕਤ ਮੋਰਚੇ ਨੇ ਕਿਹਾ ਹੋਇਆ ਵੀ ਜਿੱਥੇ ਵੀ ਬੀਜੇਪੀ ਦੇ ਕੋਈ ਵੀ ਲੀਡਰ ਆਉਂਦਾ ਹੈ, ਉਹਨੂੰ ਰੋਕਣਾ ਆਪਾਂ। ਤੇ ਕਿਉਂਕਿ ਬੀਜੇਪੀ ਸਰਕਾਰ ਸਾਡੇ ਕਿਸਾਨਾਂ ਮਜ਼ਦੂਰਾਂ ਦੀ ਕਾਤਲ ਹੈ। 750 ਕਿਸਾਨ ਸਾਡਾ ਦਿੱਲੀ ਸ਼ਹੀਦ ਕੀਤਾ ਸੀ ਇਹਨਾਂ ਨੇ। ਚਾਰ ਕਿਸਾਨ ਸਾਡੇ ਲਖੀਮਪੁਰ ਖੀਰੀ ਇਹਨਾਂ ਦੇ ਮੰਤਰੀ ਨੇ ਗੱਡੀ 'ਚ ਦੌੜ ਕੇ ਮਾਰੇ ਸੀ ਤੇ ਇੱਕ ਪੱਤਰਕਾਰ ਸਾਡਾ ਭਰਾ, ਉਹਨਾਂ ਦੇ ਅਜੇ ਜ਼ਖਮ ਸਾਡੇ ਅਜੇ ਹੱਲੇ ਨੇ। ਤੇ ਸਾਡੇ ਜਿਹੜੇ ਕਿਸਾਨ ਦਿੱਲੀ ਜਾ ਰਹੇ ਸੀ, ਦਿੱਲੀ ਨੂੰ ਅਸੀਂ ਢਾਉਣਾ ਨਹੀਂ ਸੀ, ਇਹਨਾਂ ਨੇ ਕਿੱਲ ਕੱਢ ਕੇ ਸਾਡੇ ਕਿਸਾਨਾਂ ਤੇ ਲਾਠੀ ਚਾਰਜ ਕੀਤਾ ਹੈ ਤੇ ਸਾਡੇ 400 ਕਿਸਾਨ ਜਿਹੜਾ ਉਹ ਫੱਟੜ ਹੋਇਆ ਹੈ, ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ ਤੇ ਇੱਕ ਸ਼ੁਭ ਕਰਨ ਨੂੰ ਸਿੱਧੀ ਗੋਲੀਆਂ ਮਾਰ ਕੇ ਉਹਨੂੰ ਸ਼ਹੀਦ ਕੀਤਾ ਹੈ। ਇਸ ਕਰਕੇ ਸਾਡੀ ਇਹ ਕਾਤਲ ਸਰਕਾਰ ਹੈ। ਇਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ ਸਾਡੇ ਉੱਥੇ ਵੀ ਅਸੀਂ ਕਿਸਾਨ ਨਾਲ MSP ਦੀ ਗਰੰਟੀ 23 ਫਸਲਾਂ ਦੀ ਦੇਵਾਂਗੇ, ਕਮੇਟੀ ਬਣਾ ਕੇ ਕਿਸਾਨਾਂ ਮਰਜ਼ਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਾਂਗੇ, ਕਿਸੇ ਸਾਰੀਆਂ ਗੱਲਾਂ ਤੋਂ ਬੀਜੇਪੀ ਸਰਕਾਰ ਮੁੱਕਰੀ ਹੈ। ਇਸ ਕਰਕੇ ਅਸੀਂ ਕਿਸੇ ਵੀ ਪਿੰਡ ਦੇ ਵਿੱਚ ਬੀਜੇਪੀ ਸਰਕਾਰ ਨੂੰ ਨਹੀਂ ਆਉਣ ਦੇਣਾ। ਹੁਣ ਵੀ ਵਿਰੋਧ ਕੀਤਾ ਤੇ ਅੱਗੇ ਵੀ ਕਰਦੇ ਰਹਾਂਗੇ। ਬੀਜੇਪੀ ਸਰਕਾਰ ਦਾ ਸਫਾਇਆ ਕਰਾਂਗੇ ਪੰਜਾਬ ਤੇ ਹਰਿਆਣੇ ਤੋਂ।
ਇਹ ਜਿਹੜੀ ਮਹਾਰਾਣੀ ਜਿਹੜੀ ਆ ਬੀਜੇਪੀ 'ਚ ਨਵੀਂ ਨਵੀਂ ਸ਼ਾਮਲ ਹੋਈ ਹੈ, ਉਹਦੇ ਵਿਰੋਧ ਚ ਹੋਇਆ ਕਿਉਂਕਿ ਬੀਜੇਪੀ ਨੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਅਸੀਂ ਇਹਨਾਂ ਨੂੰ ਇੱਥੇ ਪਿੰਡਾਂ 'ਚ ਨਹੀਂ ਜਾਣ ਦੇਣਾ, ਸ਼ਹਿਰਾਂ 'ਚ ਹੋਣਾ ਹੈ, ਕਿਉਂਕਿ ਇਹਨਾਂ ਇਹ ਕਿਸਾਨਾਂ ਦੀ ਕਾਤਲ ਸਰਕਾਰ ਹੈ, ਲੋਕ ਵਿਰੋਧੀ ਸਰਕਾਰ ਹੈ। ਇਹ 10 ਸਾਲ ਤੋਂ ਸਾਡੇ ਨਾਲ ਧੋਖਾ ਕਰਦੇ ਆਏ ਨੇ, ਧੋਖੇਬਾਜ਼ੀ ਕਰਦੇ ਆਏ ਆ। ਇਸ ਕਰਕੇ ਪ੍ਰਸ਼ਾਸਨ ਅੱਜ ਸਾਡੇ ਨਾਲ ਧੱਕਾ ਕਰ ਰਿਹਾ ਹੈ। ਜਿਹੜਾ ਪ੍ਰਸ਼ਾਸਨ ਹੈ ਸਾਡੇ ਨਾਲ ਧੱਕਾ ਕਰ ਰਿਹਾ ਹੈ, ਇਹਨਾਂ ਦਿੱਲੀ ਜਾਣ ਲੱਗੇ ਸਾਡੇ ਨਾਲ ਧੱਕਾ ਕੀਤਾ। ਸਰਕਾਰਾਂ ਸਾਰੀਆਂ ਧੱਕਾ ਕਰ ਰਹੀਆਂ ਨੇ। ਸਾਡੇ ਨਾਲ ਕਿਸਾਨ ਕਤਲ ਕਰਾਏ ਨੇ, ਸਾਡੀਆਂ ਸੜਕਾਂ ਦੇ ਵਿੱਚ ਮੇਖਾਂ ਠੋਕੀਆਂ ਨੇ, ਬੈਰੀਕੇਡ ਲਗਾਏ ਨੇ। ਸਾਡਾ ਪੰਜਾਬ ਸਾਰੇ ਦੇਸ਼ ਦਾ ਵੱਖਰਾ ਕਰਤਾ ਹੈ।
ਥੱਲੇ ਪਾਇਓ, ਥੱਲੇ ਪਾਇਓ।
ਮਹਾਰਾਣੀ ਪ੍ਰਨੀਤ ਕੌਰ ਮੁਰਦਾਬਾਦ, ਮਹਾਰਾਣੀ ਪ੍ਰਨੀਤ ਕੌਰ ਮੁਰਦਾਬਾਦ। ਵੀਰ ਜੀ, ਜਿਹੜਾ ਸਰਕਾਰਾਂ ਨੇ ਕਹਾ ਵਾਸਤੇ ਲੁੱਟੇ ਨੇ ਕਿਸਾਨ ਪੰਜਾਬ, ਅੱਜ ਉਹ ਬੀਜੇਪੀ ਨੂੰ ਜੁਆਇਨ ਕਰਕੇ ਦੁਬਾਰਾ ਨਵੇਂ ਝੁੱਗੇ ਪਾ ਕੇ, ਨਵੇਂ ਚੋਰ ਵਰਦੀਆਂ ਪਾ ਕੇ ਪੰਜਾਬ ਲੁੱਟਣ ਦੀ ਤਿਆਰੀ ਕਰ ਰਹੇ ਨੇ। Punjab police ਪ੍ਰਸ਼ਾਸਨ ਮੁਰਦਾਬਾਦ।